ਨੰਗਲ ਪੁਲਿਸ ਵੱਲੋਂ ਨਸ਼ਿਆਂ ਨੂੰ ਠੱਲ ਪਾਉਣ ਦੇ ਮੱਦੇਨਜ਼ਰ ਕੀਤੀ ਜਾ ਰਹੀ ਗਸ਼ਤ ਦੌਰਾਨ ਪੁਲਿਸ ਨੇ ਰਾਜਨਗਰ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ, ਜਿਸ ਕੋਲੋਂ 10 ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਹੋਇਆ ਹੈ। ਇਸ ਸੰਬੰਧ ਵਿੱਚ ਐਸਐਚਓ ਰਾਹੁਲ ਸ਼ਰਮਾ ਨੇ ਕਿਹਾ ਕਿ ਨਯਾ ਨੰਗਲ ਐਸਬੀਆਈ ਬੈਂਕ ਦੇ ਕੋਲ ਪੁਲਿਸ ਨੂੰ ਵੇਖ ਕੇ ਇੱਕ ਨੌਜਵਾਨ ਨੇ ਇੱਕ ਮੋਮੀ ਲਿਫਾਫਾ ਸਿੱਟ ਦਿੱਤਾ, ਜਿਸ ਨੂੰ ਕਾਬੂ ਕਰਨ ਤੋਂ ਬਾਅਦ ਜਦੋਂ ਗਹਿਨਤਾ ਨਾਲ ਜਾਂਚ ਪੜਤਾਲ ਕੀਤੀ ਗਈ ਤਾਂ ਉਸ ਕੋਲੋਂ 10 ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਹੋਇਆ। ਉਹਨਾਂ ਦੱਸਿਆ ਕਿ ਦੋਸ਼ੀ ਅਰਜਨ ਸਿੰਘ ਪੁੱਤਰ ਸਤੀਸ਼ ਕੁਮਾਰ ਹਾਊਸ ਨੰਬਰ 81 ਰਾਜਨਗਰ ਦਾ ਰਹਿਣ ਵਾਲਾ ਹੈ ਤੇ ਇਸ ਨੌਜਵਾਨ ਤੇ ਪਹਿਲਾਂ ਵੀ ਮਾਮਲਾ ਦਰਜ ਹੈ ਤੇ ਹੁਣ ਇਸ ਤੋਂ ਗਹਿਨਤਾ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਤੁਸੀਂ ਸੁਣੋ ਕੀ ਕਿਹਾ ਐਸਐਚਓ ਰਾਹੁਲ ਸ਼ਰਮਾ ਨੇ। PB prime update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਇੱਕ FIR number 95 ਮਿਤੀ 3/8/24 ਨੂੰ ਅੰਡਰ ਸੈਕਸ਼ਨ 22 85 ਰਜਿਸਟਰਡ ਹੋਈ ਸੀ। ਇਹਦਾ ਜਿਹੜਾ ਪਹਿਲੀ ਜਿਹੜੀ ਕਾਰਵਾਈ ਕਰਦੇ ਹੋਏ ਜੋਗਨਾਥ ਸਿੰਘ, ਜਿਹੜੇ ਨਿਆ ਨੰਗਲ ਚੌਂਕੀਦਾਰ ਲੱਗੇ ਐਸਆਈ, ਉਹਨੇ ਇੱਕ ਬੰਦੇ ਨੂੰ ਦੇਖਿਆ ਤੇ ਉਹਨੇ ਜਿਹੜਾ ਹੱਥ ਆਪਣੇ ਖੱਬੇ ਹੱਥ ਵਿੱਚੋਂ ਜਿਹੜਾ ਇੱਕ ਨਸ਼ੀਲਾ ਪਦਾਰਥ ਥੱਲੇ ਸੁੱਟਿਆ ਪੈਕੇਟ, ਤੇ ਉਸ ਤੋਂ ਬਾਅਦ ਉਹਨੇ ਸਮਰੱਥ ਅਧਿਕਾਰੀ ਐਸਆਈ ਰਜਿੰਦਰ ਸਿੰਘ ਨੂੰ ਮੌਕੇ ਤੇ ਭੇਜਿਆ ਤੇ ਅੱਗੇ ਉਹਦੇ ਕੋਲੋਂ 10 ਗ੍ਰਾਮ ਦੀ ਜਿਹੜੀ ਹੈ ਰਿਕਵਰੀ ਹੋਈ ਹੈ ਜੀ ਨਸ਼ੀਲੇ ਪਦਾਰਥ ਦੀ। ਤੇ ਜਿਹੜਾ ਇਹਦਾ ਨਾਮ ਹੈ ਦੋਸ਼ੀ ਦਾ, ਇਹਦਾ ਨਾਮ ਹੈਗਾ ਅਰਜਨ ਸਿੰਘ ਪੁੱਤਰ ਸਤੀਸ਼ ਕੁਮਾਰ ਵਾਸੀ ਹਾਊਸ ਨੰਬਰ 81 ਰਾਜਨਗਰ। ਇਸ ਤੇ ਪਹਿਲਾਂ ਵੀ ਇੱਕ ਜਿਹੜੀ FIR ਹੈ 140/23 ਅੰਡਰ ਸੈਕਸ਼ਨ 302, 307, 324, 506, 427, 148 49 ਤੇ 25 54 59 ਆਰਮਜ਼ ਐਕਟ ਇੱਕ ਮਰਡਰ ਹੋਇਆ ਸੀ, ਉਹਦੇ ਵਿੱਚ ਇਹ ਨੋਮੀਨੇਟ ਕੀਤਾ ਗਿਆ ਸੀ। ਇਹਦੀ ਜਿਹੜੀ ਨੋਮੀਨੇਸ਼ਨ ਕੀਤੀ ਗਈ ਸੀ, ਨੋਮੀਨੇਟ ਇਹ ਕੀਤਾ ਸੀ 18/9/2023। ਇਹ ਗੋਲਣੀ ਪਿੰਡ 'ਚ ਹੋਇਆ ਸੀ ਜੀ ਮਰਡਰ ਹੈ ਨਾ, ਤੇ ਇਹ 'ਚ ਕਾਕਾ ਭੁਲਾਣ ਵਾਲੇ ਮੁੱਖ ਦੋਸ਼ੀ 8-10 ਦੋਸ਼ੀ ਸੀ। ਇਹਨਾਂ ਚੋਂ ਮਤਲਬ 7 ਦੋਸ਼ੀ ਅਰੈਸਟਡ ਨੇ, 3 ਪੈਂਡਿੰਗ ਸੀ। ਉਹਨਾਂ ਚੋਂ ਇੱਕ ਤਾਂ ਇਹ ਨੋਮੀਨੇਟਡ ਇੱਕ ਸੀ, ਇਹ ਅਰੈਸਟ ਕਰ ਲਿਆ।
ਇਹ ਕੋਰਟ ਪੇਸ਼ ਕਰਤਾ ਜੀ?
ਇਹਦੀ NDPS ਦਾ ਪਾ ਦਿੱਤੀ ਜੀ ਅਰੈਸਟ। ਇਹਦੇ ਵਿੱਚ ਆਪਾਂ ਹੁਣ ਕਾਰਵਾਈ ਅੱਗੇ ਕਰ ਰਹੇ ਹਾਂ ਆਪਣੇ ਥਾਣੇ ਵਿੱਚ ਆਪਾਂ।
ਜਿਹੜਾ NDPS ਦਾ ਤੁਸੀਂ ਮਾਮਲਾ ਦੱਸਿਆ, ਇਹ ਕਿੱਥੇ ਨਾਕਾ ਸੀ, ਕਿੱਥੋਂ ਫੜਿਆ ਇਹ?
ਇਹ SBI bank ਦੇ ਨਿਆ ਨੰਗਲ ਦੇ ਪਿੱਛੇ ਇੱਕ ਰਸਤਾ ਜੀ, ਉੱਥੇ ਇਹ ਜਾ ਰਿਹਾ ਸੀ ਪੈਦਲ।
ਪੈਦਲ?
ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ ਤੇ ਇਹਨੇ ਆਪਣੀ ਖੱਬੀ ਜੇਬ ਵਿੱਚੋਂ ਜਿਹੜਾ ਰਾਤ ਨੂੰ, ਰਾਤ ਦੀ ਗੱਲ ਹੈ, 9:30 ਵਜੇ ਦੀ।
ਦਿਨ ਚ ਰਾਤ?
ਕੋਰਟ ਪੇਸ਼ ਕਰਤਾ ਫਿਰ?
ਇਹ ਕੋਰਟ 'ਚ ਪੇਸ਼ ਕਰਤਾ, ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਅੱਗੇ ਆਪਾਂ ਜਿਹੜਾ ਉਹਦੇ ਵਿੱਚ ਇਹਦੀ ਅਰੈਸਟ ਵੀ ਪਾ ਲੈਣੀ।
ਠੀਕ ਹੈ।